Assi and tusi T V ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਆਏ ਹਾਂ ਜੀ ਸ਼੍ਰੀ ਖੁਰਾਲਗੜ੍ਹ ਸਾਹਿਬ, ਜਿੱਥੇ ਗੁਰੂ ਰਵਿਦਾਸ ਮਹਾਰਾਜ ਜੀ ਨੇ ਤਪ ਕੀਤਾ। ਇਹ ਉਹੀ ਤਪ ਸਥਾਨ ਹੈ ਜੀ। ਪੰਦਰਾਂ ਸੌ ਪੰਦਰਾਂ ਈਸਵੀ ਦੇ ਵਿੱਚ ਗੁਰੂ ਮਹਾਰਾਜ ਜੀ ਨੇ ਇੱਥੇ ਤਪ ਕੀਤਾ ਸੀ। ਇਹ ਤੁਸੀਂ ਦੇਖ ਸਕਦੇ ਹੋ, ਉਸੇ ਸਮੇਂ ਦੀ ਇਹ ਚਿੱਠੀ ਵੀ ਹੈ ਜੀ, ਉਰਦੂ ਦੇ ਵਿੱਚ ਲਿਖੀ ਹੋਈ। ਬਾਕੀ ਸਾਰਾ ਇੱਥੋਂ ਦਾ ਜੋ ਵੀ ਇਤਿਹਾਸ ਹੈ, ਤੁਹਾਨੂੰ ਬਾਬਾ ਜੀ ਨਾਲ ਮਿਲਾਵਾਂਗੇ ਤੇ ਬਾਬਾ ਜੀ ਇੱਥੇ ਦਾ ਜੋ ਵੀ ਇਤਿਹਾਸ ਹੈ ਉਹ ਦੱਸਣਗੇ ਤੁਹਾਨੂੰ। ਇਹ ਚੱਕੀ ਹੈ ਜੀ ਜਿਹੜੀ ਕਿ ਚੱਲਦੀ ਨਹੀਂ ਸੀ ਤੇ ਗੁਰੂ ਮਹਾਰਾਜ ਜੀ ਨੇ ਜਿਵੇਂ ਹੀ ਹੱਥ ਲਗਾਇਆ ਇਹ ਚੱਲ ਪਈ। ਇਹ ਬੱਟੇ ਹਨ ਉਹਨਾਂ ਸਮਿਆਂ ਦੇ। ਇਹ ਇੱਥੇ ਤੁਸੀਂ ਦੇਖ ਸਕਦੇ ਹੋ ਸ਼੍ਰੀ
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਦਾ ਫਰਮਾਨ ਹੈ, ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਜਿੱਥੇ ਸਤਿਗੁਰੂ ਆਪਣੇ ਮੁਬਾਰਕ ਚਰਨ ਧਰ ਦੇਣ, ਉਹ ਧਰਤੀ ਪੂਜਣ ਯੋਗ ਬਣ ਜਾਂਦੀ ਹੈ। ਆਪ ਜੀ ਦਰਸ਼ਨ ਕਰ ਰਹੇ ਹੋ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦਾ ਉਹ ਪਾਵਨ ਪਵਿੱਤਰ ਤਪੋਸਥਾਨ, ਜਿੱਥੇ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਨੇ ਚਾਰ ਸਾਲ ਦੋ ਮਹੀਨੇ ਅਤੇ ਗਿਆਰਾਂ ਦਿਨ ਰਹਿ ਕਰਕੇ ਇਸ ਧਰਤੀ ਦੇ ਕਣ ਕਣ ਨੂੰ ਪਵਿੱਤਰ ਕੀਤਾ ਸੀ। ਸਾਧ ਸੰਗਤ ਜੀ, ਸਾਧ ਸੰਗਤ ਜੀ, ਧੰਨ ਗੁਰੂ ਰਵਿਦਾਸ ਮਹਾਰਾਜ ਜੀ ਜਦੋਂ ਇਸ ਪਾਵਨ ਪਵਿੱਤਰ ਸਥਾਨ ਦੇ ਉੱਤੇ ਆਏ ਨੇ, ਉਸ ਸਮੇਂ ਦਾ ਇਤਿਹਾਸ ਆਓ ਆਪ ਜੀ ਦੇ ਨਾਲ ਸਾਂਝਾ ਕਰੀਏ। ਇਸ ਇਲਾਕੇ ਦਾ ਜਿਹੜਾ ਰਾਜਾ ਸੀ, ਰਾਜਾ ਬੈਨ, ਜਿਹੜਾ ਕਿ ਰਿਸ਼ਤੇ ਦੇ ਵਿੱਚ ਸੰਤ ਮੀਰਾਂ ਜੀ ਦਾ ਮਾਸੜ ਲੱਗਦਾ ਸੀ। ਜਦੋਂ ਵੀ ਸੰਤ ਮੀਰਾਂ ਜੀ ਨੇ ਆਪਣੇ ਮਾਸੜ ਰਾਜੇ ਬੈਨ ਦੇ ਘਰੇ ਆਉਣਾ, ਉਸ ਸਮੇਂ ਸੰਤ ਮੀਰਾਂ ਜੀ ਨੇ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਪੜ੍ਹਨੀ, ਅੰਮ੍ਰਿਤ ਵੇਲੇ ਉੱਠ ਕੇ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਯਾਦ ਕਰਨਾ। ਜਦੋਂ ਮੀਰਾਂ ਜੀ ਨੇ ਬਾਣੀ ਪੜ੍ਹਨੀ, ਉਸ ਸਮੇਂ ਸਾਡੇ ਬਜ਼ੁਰਗ ਹੋਏ ਨੇ ਬਾਬਾ ਧੰਨਾ ਜੀ, ਬਾਬਾ ਦੇਵੀਆ ਜੀ, ਜਿਨ੍ਹਾਂ ਦਾ ਇਹ ਘਰ ਹੋਇਆ ਕਰਦਾ ਸੀ। ਜਦੋਂ ਬਾਬਾ ਧੰਨਾ ਜੀ ਨੇ ਇਸ ਬਾਣੀ ਨੂੰ ਸੁਣਿਆ, ਪੁੱਛਣਾ ਕੀਤਾ ਸੰਤ ਮੀਰਾਂ ਜੀ ਦੇ ਕੋਲੋਂ, ਤੁਸੀਂ ਕਿਹਨਾਂ ਦੀ ਬਾਣੀ ਪੜ੍ਹਦੇ ਹੋ? ਉਸ ਸਮੇਂ ਸੰਤ ਮੀਰਾਂ ਜੀ ਨੇ ਦੱਸਿਆ ਕਿ ਮੈਂ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਪੜ੍ਹਦੀ ਹਾਂ ਔਰ ਮੇਰੇ ਗੁਰੂ ਨੇ ਕਾਂਸ਼ੀ ਵਾਰਾਣਸੀ ਰਹਿੰਦੇ ਨੇ। ਸਾਧ ਸੰਗਤ ਜੀ, ਬਾਬੇ ਧੰਨੇ ਦੇ ਮਨ ਦੇ ਵਿੱਚ ਐਸੀ ਲਗਨ ਲੱਗੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਸੁਣ ਕੇ, ਬਾਬਾ ਧੰਨਾ ਜੀ, ਬਾਬਾ ਦੇਵੀਆ ਜੀ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਇਸ ਨਗਰ ਤੋਂ ਸੀਰ ਗੋਵਰਧਨਪੁਰ ਕਾਂਸ਼ੀ ਵਾਰਾਣਸੀ ਨੂੰ ਪੈਦਲ ਗਏ ਨੇ।
ਰਸਤੇ ਵਿੱਚ ਬੜੀਆਂ ਮੁਸ਼ਕਲਾਂ, ਬੜੀਆਂ ਤਕਲੀਫਾਂ ਝੱਲਣੀਆਂ ਪਈਆਂ ਬਾਬਾ ਧੰਨਾ ਦੇਵੀਆ ਜੀ ਨੂੰ। ਪੈਦਲ ਰਸਤੇ ਬਾਬਾ ਧੰਨਾ ਜੀ, ਬਾਬਾ ਦੇਵੀਆ ਜੀ ਕਾਂਸ਼ੀ ਵਾਰਾਣਸੀ ਪਹੁੰਚੇ ਨੇ। ਕਿਸੇ ਰਾਹਗੀਰ ਨੂੰ ਪੁੱਛਿਆ ਕਿ ਅਸੀਂ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਏ ਨੇ। ਉਸ ਸਮੇਂ ਸਾਧ ਸੰਗਤ ਜੀ ਰਾਹਗੀਰ ਨੇ ਦੱਸਿਆ ਕਿ ਸ਼ਾਹੀ ਮੋੜ ਦੇ ਉੱਤੇ ਗੁਰੂ ਰਵਿਦਾਸ ਮਹਾਰਾਜ ਜੀ ਦਾ ਆਸ਼ਰਮ ਹੈ। ਜਦੋਂ ਗਏ ਨੇ, ਜਾ ਕੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਦਰਸ਼ਨ ਕੀਤੇ ਬਾਬਾ ਧੰਨਾ ਦੇਵੀਆ ਜੀ ਨੇ। ਹੱਥੀਂ ਬਾਬਾ ਧੰਨਾ ਦੇਵੀਆ ਜੀ ਨੂੰ ਗੁਰੂ ਸਾਹਿਬ ਨੇ ਲੰਗਰ ਪ੍ਰਸ਼ਾਦਾ ਛਕਾਇਆ। ਕਈ ਦਿਨਾਂ ਤੋਂ ਭੁੱਖੇ ਪਿਆਸੇ ਸੀ। ਜਦੋਂ ਸਾਧ ਸੰਗਤ ਜੀ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਨੇ ਦਰਸ਼ਨ ਕੀਤੇ, ਕਈ ਦਿਨ ਗੁਰੂ ਸਾਹਿਬ ਦੇ ਚਰਨਾਂ ਵਿੱਚ ਰਹੇ ਨੇ, ਟਹਿਲ ਸੇਵਾ ਕਰਦੇ ਨੇ, ਸੰਗਤਾਂ ਦੀ ਨਾਮ ਦੀ ਬਖਸ਼ਿਸ਼ ਹੋਈ, ਨਾਮ ਜਪਦੇ ਨੇ ਔਰ ਸੰਗਤਾਂ ਨੂੰ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਜਦੋਂ ਬਾਬਾ ਧੰਨਾ ਜੀ, ਬਾਬਾ ਦੇਵੀਆ ਜੀ ਨੇ ਗ੍ਰਹਿਣ ਕੀਤੀ, ਕਈ ਮਹੀਨੇ ਰਹਿਣ ਤੋਂ ਬਾਅਦ ਬਾਬਾ ਧੰਨਾ ਬਾਬਾ ਦੇਵੀਆ ਜੀ ਨੇ ਗੁਰੂ ਰਵਿਦਾਸ ਮਹਾਰਾਜ ਜੀ ਤੋਂ ਆਗਿਆ ਮੰਗੀ। ਗੁਰੂ ਸਾਹਿਬ ਨੇ ਬਾਬਾ ਧੰਨਾ ਦੇਵੀਆ ਜੀ ਦੇ ਸਿਰ ਤੇ ਹੱਥ ਰੱਖਿਆ, ਕਹਿਣ ਲੱਗੇ, ਧੰਨਿਆ, ਏਡੀ ਦੂਰ ਤੋਂ ਪੈਦਲ ਚੱਲ ਕੇ ਆਏ ਹੋ, ਜੇ ਕੋ ਮਨ ਦੀ ਇੱਛਾ, ਕੋ ਮਨ ਦੀ ਭਾਵਨਾ ਤੇ ਦੱਸ ਭਾਈ, ਤੇਰੇ ਮਨ ਦੀ ਇੱਛਾ ਪੂਰੀ ਕਰ ਦਈਏ। ਸਾਧ ਸੰਗਤ ਜੀ, ਬਾਬਾ ਧੰਨਾ ਜੀ ਨੇ ਹੱਥ ਜੋੜ ਕੇ ਬੇਨਤੀ ਕੀਤੀ, ਪਾਤਸ਼ਾਹ, ਤੁਹਾਡੇ ਦਰਸ਼ਨਾਂ ਦੀ ਤਾਂਘ ਸੀ, ਤੁਸੀਂ ਕਿਰਪਾ ਕਰਤੀ, ਨਾਮ ਦੀ ਬਖਸ਼ਿਸ਼ ਹੋ ਗਈ, ਹੁਣ ਪਿੱਛੇ ਕੁਝ ਨਹੀਂ ਰਹਿ ਗਿਆ। ਦੂਜੀ ਵਾਰ ਬਚਨ ਹੋਇਆ, ਗੁਰੂ ਸਾਹਿਬ ਨੇ ਬਾਬਾ ਧੰਨਾ ਜੀ ਨੂੰ ਕਿਹਾ, ਧੰਨਿਆ ਵੇਖ ਲੈ ਭਾਈ ਜੀ, ਕੋ ਮਨ ਦੀ ਇੱਛਾ, ਕੋ ਮਨ ਦੀ ਭਾਵਨਾ ਤੇ ਦੱਸ। ਸਾਧ ਸੰਗਤ ਜੀ, ਉਸ ਸਮੇਂ ਬਾਬੇ ਧੰਨੇ ਨੇ ਹੱਥ ਜੋੜ ਕੇ ਬੇਨਤੀ ਕੀਤੀ, ਪਾਤਸ਼ਾਹ ਕਿਰਪਾ ਕਰਿਓ, ਕਿਤੇ ਸਾਡੇ ਘਰ ਨੂੰ ਵੀ ਭਾਗ ਲਾਇਓ, ਸਤਿਗੁਰੂ ਜੀ ਸਾਡੇ ਨਗਰ ਵੀ ਆਇਓ। ਸਾਧ ਸੰਗਤ ਜੀ, ਬਾਬਾ ਧੰਨਾ ਜੀ ਦੀ ਬੇਨਤੀ ਨੂੰ ਸੁਣ ਕੇ ਬਾਬਾ ਗੁਰੂ ਰਵਿਦਾਸ ਮਹਾਰਾਜ ਜੀ ਨੇ ਬਾਬਾ ਧੰਨਾ ਜੀ ਨੂੰ ਕਿਹਾ, ਧੰਨਿਆ, ਅਸੀਂ ਤੇਰੇ ਘਰ ਜ਼ਰੂਰ ਆਵਾਂਗੇ, ਆਪਣੇ ਨਗਰ ਆਪਣੇ ਘਰ ਜਾ ਕੇ ਸੰਗਤ ਦੀ ਸੇਵਾ ਕਰਿਆ ਕਰ, ਸੰਗਤ ਨੂੰ ਬਾਣੀ ਦੇ ਨਾਲ ਜੋੜਿਆ ਕਰ, ਸਮਾਂ ਆਵੇਗਾ ਅਸੀਂ ਤੇਰੇ ਘਰ ਜ਼ਰੂਰ ਆਵਾਂਗੇ। ਸਾਧ ਸੰਗਤ ਜੀ, ਬਾਬਾ ਧੰਨਾ ਜੀ, ਬਾਬਾ ਦੇਵੀਆ ਜੀ ਵਾਪਸ ਆਪਣੇ ਨਗਰ ਇਸ ਜਗ੍ਹਾ ਤੇ ਆ ਗਏ। ਆ ਕੇ ਹਰ ਰੋਜ਼ ਸੰਗਤ ਨੂੰ ਬਾਣੀ ਦੇ ਨਾਲ ਜੋੜਦੇ ਨੇ, ਹਰ ਰੋਜ਼ ਸੰਗਤਾਂ ਦੀ ਸੇਵਾ ਕਰਦੇ ਨੇ। ਸਮਾਂ ਲੰਘਦਾ ਗਿਆ। ਸਾਧ ਸੰਗਤ ਜੀ, ਬਾਬਾ ਧੰਨਾ ਬਾਬਾ ਦੀਵੀਆ ਜੀ ਗੁਰੂ ਸਾਹਿਬ ਨੂੰ ਯਾਦ ਕਰਦੇ ਨੇ, ਸਗਲ ਭਵਨ ਕੇ ਨਾਇਕਾ ਇੱਕ ਛਿਨ ਦਰਸ਼ ਦਿਖਾਏ ਜੀ। ਧੰਨ ਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਰਪਾ ਕੀਤੀ। ਭਾਦੋਂ ਦੇ ਜੇਠੇ ਐਤਵਾਰ ਸੰਨ ਪੰਦਰਾਂ ਸੌ ਪੰਦਰਾਂ ਈਸਵੀ ਨੂੰ ਇਸ ਧਰਤੀ ਨੂੰ, ਇਸ ਨਗਰ ਨੂੰ ਭਾਗ ਲਾਏ ਨੇ। ਜਦੋਂ ਗੁਰੂ ਰਵਿਦਾਸ ਮਹਾਰਾਜ ਇੱਥੇ ਆਏ ਨੇ, ਹਰ ਰੋਜ਼ ਸੰਗਤਾਂ ਗੁਰੂ ਸਾਹਿਬ ਦੇ ਦਰਸ਼ਨਾਂ ਵਾਸਤੇ ਆ ਰਹੀਆਂ ਨੇ, ਹਰ ਰੋਜ਼ ਸਤਸੰਗ ਹੁੰਦਾ, ਗੁਰੂ ਸਾਹਿਬ ਸੰਗਤਾਂ ਨੂੰ ਨਾਮ ਬਾਣੀ ਦੇ ਨਾਲ ਜੋੜਦੇ ਨੇ। ਜਦੋਂ ਗੁਰੂ ਸਾਹਿਬ ਦੀ ਉਪਮਾ ਸਾਰੇ ਪਾਸੇ ਇਸ ਇਲਾਕੇ ਦੇ ਵਿੱਚ ਫੈਲ ਗਈ। ਉਸ ਸਮੇਂ ਦੇ ਵਿਪਰ ਲੋਕਾਂ ਨੇ, ਬ੍ਰਾਹਮਣ ਲੋਕਾਂ ਨੇ ਜਾ ਕੇ ਰਾਜੇ ਬੈਨ ਨੂੰ ਸ਼ਿਕਾਇਤ ਕੀਤੀ ਕਿ ਰਾਜਨ, ਤੇਰੇ ਰਾਜ ਦੇ ਅੰਦਰ ਇੱਕ ਸ਼ੂਦਰ ਨਾਮ ਜਪ ਰਿਹਾ, ਜਿਹੜਾ ਕਿ ਸਾਡਾ, ਅਸੀਂ ਉੱਚੀ ਕੁੱਲ ਦੇ ਲੋਕ, ਪੂਜਾ ਕਰਨੀ ਤੇ ਪੂਜਾ ਕਰਾਣੀ ਸਾਡਾ ਅਧਿਕਾਰ ਹੈ, ਦਾਨ ਦਕਸ਼ਨਾ ਲੈਣੀ ਹੈ ਸਾਡਾ ਅਧਿਕਾਰ ਹੈ। ਇੱਕ ਕਾਂਸ਼ੀ ਵਾਰਾਣਸੀ ਤੋਂ ਸਾਧੂ ਆ ਕੇ ਸੰਗਤ ਨੂੰ ਬਾਣੀ ਦੇ ਨਾਲ ਉਪਦੇਸ਼ ਕਰਦਾ। ਸਾਧ ਸੰਗਤ ਜੀ, ਉਸ ਸਮੇਂ ਰਾਜੇ ਬੈਨ ਨੇ ਆਪਣੇ ਸਿਪਾਹੀ ਭੇਜੇ, ਗੁਰੂ ਸਾਹਿਬ ਨੂੰ ਗ੍ਰਿਫਤਾਰ ਕੀਤਾ। ਧੰਨ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਜੇਲ੍ਹ ਖਾਨੇ ਲੈ ਕੇ ਗਏ। ਉੱਥੇ ਜਾ ਕੇ ਫਿਰ ਗੁਰੂ ਸਾਹਿਬ ਨੂੰ ਇਹ ਜਿਹੜਾ ਖਰਾਸ ਚੱਕੀ ਦੇ ਆਪ ਜੀ ਨੇ ਦਰਸ਼ਨ ਕੀਤੇ ਨੇ। ਧੰਨ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਰਾਜੇ ਬੈਨ ਨੇ ਖਰਾਸ ਚੱਕੀ ਚਲਾਉਣ ਦੀ ਸਜ਼ਾ ਲਾਈ। ਇਹ ਖਰਾਸ ਜਿਹੜਾ ਕਿ ਉਦੋਂ ਬਲਦਾਂ ਦੇ ਨਾਲ ਗੇੜਿਆ ਜਾਂਦਾ ਸੀ। ਗੁਰੂ ਸਾਹਿਬ ਨੂੰ ਜਦੋਂ ਸਜ਼ਾ ਲਾਈ, ਧੰਨ ਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਰਪਾ ਕੀਤੀ, ਇਸ ਖਰਾਸ ਦੇ ਵੱਲ ਸਵੱਲੀ ਨਿਗਾਹ ਪਾਈ। ਇਹ ਜਿਹੜਾ ਖਰਾਸ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸਾਧ ਸੰਗਤ ਜੀ ਚੱਲਣ ਲੱਗ ਪਿਆ। ਜਦੋਂ ਰਾਜੇ ਬੈਨ ਨੇ ਇਸ ਕੌਤਕ ਨੂੰ ਦੇਖਿਆ, ਉਦੋਂ ਰਾਜਾ ਬੈਨ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦਾ ਸੇਵਕ ਬਣਿਆ। ਬੇਨਤੀ ਕੀਤੀ, ਪਾਤਸ਼ਾਹ, ਮੇਰੇ ਕੋਲੋਂ ਬਹੁਤ ਵੱਡੀ ਭੁੱਲ ਹੋ ਗਈ, ਸਤਿਗੁਰੂ ਜੀ ਕਿਰਪਾ ਕਰੋ, ਮੈਨੂੰ ਬਖਸ਼ ਦਿਓ। ਸੋ ਸਾਧ ਸੰਗਤ ਜੀ, ਉਸ ਸਮੇਂ ਰਾਜੇ ਬੈਨ ਦਾ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਨੇ ਉਧਾਰ ਕੀਤਾ। ਇਤਿਹਾਸ ਦੱਸਦਾ ਕਿ ਰਾਜੇ ਬੈਨ ਨੇ ਫਿਰ ਉਸ ਸਮੇਂ ਆਪਣਾ ਰਾਜ ਭਾਗ ਛੱਡ ਕੇ ਧੰਨ ਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਵਿੱਚ ਰਹਿ ਕੇ ਟਹਿਲ ਸੇਵਾ ਕੀਤੀ ਸੀ। ਸੋ ਸਾਧ ਸੰਗਤ ਜੀ, ਚਾਰ ਸਾਲ ਦੋ ਮਹੀਨੇ ਗਿਆਰਾਂ ਦਿਨ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਇਸ ਪਾਵਨ ਪਵਿੱਤਰ ਸਥਾਨ ਦੇ ਉੱਤੇ ਰਹੇ ਨੇ। ਅਨੇਕਾਂ ਪ੍ਰਾਣੀਆਂ ਨੂੰ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਨੇ ਇਸ ਸਥਾਨ ਤੇ ਰਹਿ ਕਰਕੇ ਤਾਰਨਾ ਕੀਤਾ। ਸੋ ਇਸ ਸਥਾਨ ਤੇ ਉਸ ਸਮੇਂ ਦਾ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦਾ ਤਪ ਸਥਾਨ, ਜਿੱਥੇ ਗੁਰੂ ਸਾਹਿਬ ਸੰਗਤਾਂ ਨੂੰ ਬਾਣੀ ਦੇ ਨਾਲ ਜੋੜਦੇ ਸੀ, ਭਜਨ ਬੰਦਗੀ ਕਰਦੇ ਸੀ, ਅੱਜ ਵੀ ਸੰਗਤ ਦੇ ਦਰਸ਼ਨਾਂ ਵਾਸਤੇ ਮੌਜੂਦ ਹੈ। ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦੇ ਸਮੇਂ ਦਾ ਉਹ ਖਰਾਸ ਚੱਕੀ ਜਿਹੜੀ ਰਾਜੇ ਬੈਨ ਨੇ ਆਪਣੇ ਰਾਜੇ ਬੈਨ ਨੇ ਗੁਰੂ ਸਾਹਿਬ ਨੂੰ ਸਜ਼ਾ ਲਾਈ ਸੀ, ਗੁਰੂ ਸਾਹਿਬ ਨੇ ਕਿਰਪਾ ਕੀਤੀ ਸੀ, ਇਹ ਜਿਹੜਾ ਖਰਾਸ ਆਪਣੇ ਆਪ ਚੱਲਿਆ, ਉਹ ਚੱਕੀ ਵੀ ਮੌਜੂਦ ਹੈ। ਸੋ ਸਾਧ ਸੰਗਤ ਜੀ, ਸੰਗਤਾਂ ਦੇਸਾਂ ਵਿਦੇਸ਼ਾਂ ਤੋਂ ਆ ਕੇ ਇਸ ਪਾਵਨ ਸਥਾਨ ਦੇ ਉੱਤੇ ਹਾਜ਼ਰੀਆਂ ਭਰਦੀਆਂ ਨੇ। ਸੋ ਗੁਰੂ ਸਾਹਿਬ ਦੇ ਪਾਵਨ ਸਥਾਨਾਂ ਦੀਆਂ ਕਾਰ ਸੇਵਾਵਾਂ ਚੱਲ ਰਹੀਆਂ ਨੇ। ਪੈਂਤੀ ਕਰੋੜ ਦੀ ਲਾਗਤ ਦੇ ਨਾਲ ਦਰਬਾਰ ਸਾਹਿਬ ਬਣਾਇਆ ਜਾ ਰਿਹਾ ਹੈ। ਸੋ ਦੇਸਾਂ ਪ੍ਰਦੇਸਾਂ ਦੀ ਸੰਗਤ ਨੂੰ ਬੇਨਤੀ, ਆਓ ਭਾਈ ਰਲ ਮਿਲ ਕਰਕੇ ਹੰਭਲਾ ਮਾਰੀਏ, ਗੁਰੂ ਸਾਹਿਬ ਦੇ ਇਸ ਪਾਵਨ ਸਥਾਨਾਂ ਦੀਆਂ ਕਾਰ ਸੇਵਾਵਾਂ ਦੇ ਵਿੱਚ ਆਪਣਾ ਯੋਗਦਾਨ ਪਾਈਏ ਜੀ। ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦੋਸਤੋ, ਇਹ ਹੈ ਬਾਹਰ ਦਾ ਦ੍ਰਿਸ਼ ਤੇ ਹੁਣ ਅਸੀਂ ਚੱਲਾਂਗੇ ਲੰਗਰ ਹਾਲ ਵੱਲ। ਇੱਥੇ ਲੰਗਰ ਦੀ ਪੂਰੀ ਵਿਵਸਥਾ ਹੈ। ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਹਨ, ਇਸ ਕਰਕੇ ਖਾਸ ਪ੍ਰਬੰਧ ਕੀਤਾ ਗਿਆ ਹੈ ਸੰਗਤਾਂ ਲਈ ਲੰਗਰ ਦਾ ਵੀ। ਤੇ ਇਸ ਤੋਂ ਬਾਅਦ ਆਪਾਂ ਜਾਵਾਂਗੇ ਦੂਸਰੀ ਜਗ੍ਹਾ ਤੇ, ਜਿੱਥੇ ਕਿ ਚਰਨ ਛੋਹ ਗੰਗਾ ਹੈ। ਤੇ ਤੁਸੀਂ ਦੇਖ ਸਕਦੇ ਹੋ, ਇਹ ਡੇਢ ਦੋ ਕਿਲੋਮੀਟਰ ਦੀ ਦੂਰੀ ਤੇ ਹੈ ਦੋਸਤੋ। ਤੇ ਹੁਣ ਆਪਾਂ ਤੁਹਾਨੂੰ ਇਹ ਵੀ ਤੁਹਾਡੇ ਨਾਲ ਗੱਲ ਸਾਂਝੀ ਕਰਦੇ ਹਾਂ ਕਿ ਜਿਨ੍ਹਾਂ ਦੇ ਆਪਣੇ ਘਰ ਨਹੀਂ ਬਣਦੇ, ਉਹ ਇੱਥੇ ਆ ਕੇ ਜਿਵੇਂ ਬੱਚੇ ਪੱਥਰ ਦਾ ਘਰ ਬਣਾਉਂਦੇ ਹਨ, ਇਸੇ ਤਰੀਕੇ ਆਪਣੇ ਘਰ ਬਣਾ ਕੇ ਜਾਂਦੇ ਹਨ ਅਤੇ ਸੁੱਖ ਨਾਲ ਸੁੱਖ ਕੇ ਜਾਂਦੇ ਹਨ ਕਿ ਅਸੀਂ ਅਗਲੀ ਵਾਰੀ ਆਈਏ ਤਾਂ ਸਾਡਾ ਆਪਣਾ ਵੀ ਘਰ ਹੋਵੇ। ਅਤੇ ਬਹੁਤ ਇੱਥੋਂ ਦਾ ਜਿਹੜਾ ਮਾਨਤਾ ਹੈ ਕਿ ਲੋਕਾਂ ਦੀਆਂ ਸੁੱਖਾਂ ਜਿਹੜੀਆਂ ਨੇ ਉਹ ਪੂਰੀਆਂ ਹੁੰਦੀਆਂ ਹਨ। ਤੁਸੀਂ ਵੀ ਜਦੋਂ ਤੁਹਾਡਾ ਚੱਕਰ ਲੱਗੇ ਤਾਂ ਤੁਸੀਂ ਵੀ ਜ਼ਰੂਰ ਆਪਣਾ ਘਰ ਇੱਥੇ ਬਣਾ ਕੇ ਜਾਣਾ। ਸੋ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।